ਅੱਜ ਪਤਲਾ ਮੋਦੀ ਸਰਕਾਰ ਦਾ ਤੇ ਖੱਟੜ ਸਰਕਾਰ ਦਾ ਫੋਕਿਆ ਕਿਉਂਕਿ ਐਟੇ ਟਾਈਮ ਜਿਹੜੀ ਖੱਟੜ ਸਰਕਾਰ ਨੇ ਉੱਥੇ ਬਾਰਡਰਾਂ ਤੇ ਗਏ ਹੋਏ ਸ਼ਾਂਤਮਈ ਪ੍ਰਦਰਸ਼ਨ ਕਰਦੇ ਆ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਅਥਰੂ ਕਰਦੇ ਗੋਲੇ ਚਲਾਏ ਡਰੋਨਾਂ ਰਾਹੀਂ ਗੋਲੇ ਛੁੱਟੇ ਲਾਠੀ ਚਾਰਜ ਕੀਤਾ ਉਹਦੇ ਖਿਲਾਫ ਅੱਜ ਹੀ ਸਾਡੀ ਮੀਟਿੰਗ ਉੱਪਰ ਹੋ ਕੇ ਤੇ ਫੈਸਲਾ ਆਇਆ ਸੀ ਐਟੇ ਟਾਈਮ ਮੀਟਿੰਗ ਕਰ ਰਹੇ ਸੀ ਤੇ ਸਾਨੂੰ ਇਹ ਜੱਕ ਦਾਮ ਐਕਸ਼ਨ ਲੈਣਾ ਪੈ ਗਿਆ 16 ਨੂੰ ਹੱਥ ਬੰਦ ਦੀ ਕਾਲ ਆ ਦੇਸ਼ ਦੀਆਂ ਪੂਰੀਆਂ ਟ੍ਰੇਡ ਯੂਨੀਨਾਂ ਕਿਸਾਨ ਜਥੇਬੰਦੀਆਂ ਮਜ਼ਦੂਰ ਮੁਲਾਜ਼ਮ ਟਰਾਂਸਪੋਰਟਰ ਰੇਲਵੇ ਉਹਨਾਂ ਦੇ ਸੱਦੇ ਦੇ ਮੁਤਾਬਕ 500 ਜਥੇਬੰਦੀ ਦੇ ਸੱਦੇ ਮੁਤਾਬਕ 16 ਨੂੰ ਭਾਰਤ ਬੰਦ ਕਰਨਾ ਆ ਜਿਹੜਾ ਇਹਨਾਂ ਨੇ ਸਾਡੀਆਂ ਦੋਤਰ ਜਥੇਬੰਦੀਆਂ ਦੇ ਉੱਤੇ ਤਸ਼ੱਦਦ ਕੀਤਾ ਆ ਉਹਦੇ ਸਬੰਧ ਵਿੱਚ ਅੱਜ ਵੀ ਸ joint ਮੋਰਚੇ ਦੀ ਮੀਟਿੰਗ ਚੱਲ ਰਹੀ ਆ ਸਾਨੂੰ ਸ਼ਾਮ ਨੂੰ ਦੇਸ਼ ਆਜਣਾ ਕੱਲ ਨੂੰ ਦੇਸ਼ ਆਜਣਾ 16 ਦੇ ਭਾਰਤ ਬੰਦ ਤੋਂ ਬਾਅਦ ਸਾਡੀ ਫੁੱਲ ਤਿਆਰੀ ਆ ਅਸੀਂ ਟਰੈਕਟਰਾਂ ਤੇ ਤਰਪਾਲਾਂ ਕੱਸ ਕੇ ਤਿਆਰੀ ਤਿਆਰੀ ਕਰ ਲਈ ਆ ਇਹ ਨਹੀਂ ਕੇ ਸਾਡੇ ਉਹਨਾਂ ਖਸਾਨਾਂ ਤੇ ਤਸ਼ੱਦਦ ਕਰਨਗੇ ਇਸ ਵੇਲੇ ਜਦੋਂ ਸਯੁਕਤ ਮੋਰਚੇ ਦਾ ਫੈਸਲਾ ਉੱਤੋਂ ਆ ਜਾਂਦਾ ਅੱਜ ਦੀ ਮੀਟਿੰਗ ਤੋਂ ਬਾਅਦ ਸਾਰੇ ਦੇਸ਼ ਦੇ ਵਿੱਚ ਚਾਰ ਫੇਰੇ ਤੋਂ ਚੱਲ ਕੇ ਤੇ ਇੱਕ ਦਿੱਲੀ ਨੂੰ ਘੇਰਾ ਪਾਵਾਂਗੇ ਜੇ ਹੋਰ ਕੋਈ ਐਕਸ਼ਨ ਵੀ ਮੋਰਚੇ ਦਾ ਆ ਜਾਂਦਾ ਹੋ ਸਕਦਾ ਆ ਜਾਂਦਾ ਵੀ ਜਿੰਨੇ ਵੀ ਜੇ ਉਹ ਗਾਂ ਨਹੀਂ ਨੰਗਣ ਦਿੰਦੇ ਤੇ ਐਕਸ਼ਨ ਆ ਸਕਦਾ ਕਿ ਇਹਨਾਂ ਦੇ ਜਿੰਨੇ ਵੀ ਭਾਜਪਾ ਦੇ ਮੰਤਰੀ ਨੇ ਜਿੱਥੇ-ਜਿੱਥੇ ਆ ਗਏ ਨੇ ਉਹਨਾਂ ਦੇ ਘਰਾਂ ਦੇ ਘਰਾਓ ਕਰਕੇ ਨੱਕ ਜਦਮ ਕਰ ਦੇਵਾਂਗੇ ਕਿਉਂਕਿ ਅਸੀਂ ਅੱਗੇ 13 ਮਹੀਨੇ ਦੇ ਸੰਘਰਸ਼ ਵਿੱਚ ਵੇਖਿਆ ਆ ਕਿ ਕਿਦਾਂ ਇਹਨਾਂ ਨੂੰ ਮਨਾਉਣਾ ਆ ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਸਰਕਾਰ ਦੇ ਨੱਕ ਵਿੱਚ ਦਮ ਕਰਕੇ ਜਿਹੜਾ ਸਮੁੱਚੇ ਭਾਰਤ ਦੇ ਲੋਕਾਂ ਦੇ ਉੱਤੇ ਤਸ਼ੱਦਦ ਕਰ ਰਿਹਾ ਤੇ ਗੁੰਡਾਗਰਦੀ ਕਰ ਰਿਹਾ ਇਹਨੂੰ ਬਰदाश्त ਨਹੀਂ ਕਰਾਂਗੇ ਅੱਜ ਕ੍ਰਾਂਤੀਕਾਰੀ ਕਿਸਾਨ ਜੀ ਨੇ ਪੰਜਾਬ ਵੱਲੋਂ ਮੈਂ ਜ਼ਿਲ੍ਹਾ ਪ੍ਰਧਾਨ ਆ ਅੱਜ ਅਸੀਂ ਭਾਰਤ ਸਰਕਾਰ ਦਾ ਤੇ ਖੱਟਰ ਸਰਕਾਰ ਦਾ ਦੋਵਾਂ ਦਾ ਪਤਲਾ ਪੂਕਿਆ ਹੈ ਜਿਹੜੀ ਇਹ ਤਸ਼ੱਦਦ ਕਰ ਰਹੇ ਨੇ ਕਿਸਾਨਾਂ ਤੇ ਉਹਨਾਂ ਦਾ ਆਪਣਾ ਅੰਦੋਲਨ ਕਰਨ ਦਾ ਹੱਕ ਹੀ ਖਤਮ ਕਰ ਰਹੇ ਨੇ ਇੱਕ ਰਸਤੇ ਦੇ ਵਿੱਚੋਂ ਲੰਘ ਕੇ ਜਾਣਾ ਅੰਦੋਲਨ ਕਰਨਾ ਹੈ ਰਸਤਿਆਂ ਤੇ ਅਸੀਂ ਹੁਣ ਚੱਲ ਵੀ ਨਹੀਂ ਸਕਦੇ ਇੰਨੀ ਮਾੜੀ ਹਲਾਤੇ ਕਰ ਰਹੇ ਨੇ ਉਹਨਾਂ ਨੂੰ ਦੱਸਣ ਲਈ ਕਿ ਅਸੀਂ ਸਾਰੇ ਆਪਣੇ ਭਰਾਵਾਂ ਦੇ ਨਾਲ ਆ ਜਿਹੜੇ ਉੱਥੇ ਖੜੇ ਆ ਜਿੱਦਣ ਆਵਾਜ਼ ਮਾਰਨਗੇ 1 ਮਿੰਟ 'ਚ ਉੱਥੇ ਪਹੁੰਚ ਜਾਗੇ ਇੱਕ ਇੱਥੋਂ 2 ਘੰਟੇ ਲੱਗਣੇ 2 ਘੰਟੇ 'ਚ ਅਸੀਂ ਉੱਥੇ ਪਹੁੰਚ ਜਾਗੇ ਫਿਰ ਇਹਨਾਂ ਦੀ ਜਿਹੜੀ ਪੁਲਿਸ ਆ ਇਹਨਾਂ ਦੀ ਮਿਲਟਰੀ ਉਹਨੂੰ ਹਥਿਆਰ ਸੁਟਣੇ ਪੈਣਗੇ ਜਿੱਦਣ ਪੰਜਾਬ ਤੁਰ ਪਿਆ ਤੇ 16 ਤਰੀਕ ਤੋਂ ਬਾਅਦ ਬਹੁਤ ਉਮੀਦ ਆ ਕਿ ਕਾਲ ਆ ਜਾਏਗੀ ਤੇ ਆਪਾਂ ਸਾਰੇ ਉੱਧਰ ਨੂੰ ਚੱਲਾਂਗੇ ਤੇ ਇਹਨਾਂ ਦੇ ਹਥਿਆਰ ਛਟਾ ਦਾਂਗੇ ਇੱਕ ਕੀ ਲੱਗਦਾ ਕਦੇ ਹਾਲਾਤ ਕਿਸੇ ਨੂੰ ਬਣਾ ਕੇ ਕੈਮਰਾ ਨੂੰ ਦੂਜੇ ਵੱਲੇ ਨਾ ਆਪਾਂ ਤੇ ਆਪਣੀ ਜ਼ਿੰਦਗੀ 'ਚ ਇਹੋ ਜਿਹੇ ਹਾਲਾਤ ਨਹੀਂ ਵੇਖਿਆ ਹੁਣ ਹੀ ਦੇਖ ਰਹੇ ਆ ਏਡੇ ਮਾੜੇ ਹਾਲਾਤ ਉਦੋਂ ਜਦੋਂ ਛੋਟੇ ਹੁੰਨੇ ਆ ਖਾੜਕੂਵਾਦ ਵੇਲੇ ਕੁਛ ਇਦਾਂ ਦੇ ਹਾਲਾਤ ਹੋਏ ਸੀ ਉਸ ਤੋਂ ਬਾਅਦ ਹੁਣ ਇਹ ਹਾਲਾਤ ਆਪਾਂ ਵੇਖਣ ਦੇ ਕਿ ਏਡੇ ਮਾੜੇ ਹਾਲਾਤ ਸਰਕਾਰਾਂ ਜਿਨ੍ਹਾਂ ਕੋ ਵੋਟ ਲੈ ਕੇ ਜਿੱਤਦੀਆਂ ਨੇ ਜਿਨ੍ਹਾਂ ਦੇ ਭਲੇ ਦੀ ਗੱਲ ਕਰਦੀਆਂ ਨੇ ਹਮੇਸ਼ਾ ਇਹੋ ਜੀ ਗੱਲ ਕਰਦੇ ਨੇ ਕਿ ਤੁਹਾਡਾ ਹੀ ਭਲਾ ਕਰਾਂਗੇ ਸਕੂਲ ਕਾਲਜ ਸਾਰਾ ਕੁਝ ਉਸ ਤੋਂ ਬਾਅਦ ਵੋਟਾਂ ਲੈ ਕੇ ਬਣ ਕੇ ਵੱਡੇ ਬਦਮਾਸ਼ ਬਣ ਜਾਂਦੇ ਨੇ ਫਿਰ ਡੰਡਾ ਲੈ ਕੇ ਹੁਣ ਤੇ ਗੋਲੀਆਂ ਚਲਾਉਣ ਟਾਇਪ ਇਹਦੇ ਉੱਤੇ ਪੱਕੀਆਂ ਗੋਲੀਆਂ ਚਲਾਈਆਂ ਇਹਨਾਂ ਨੇ ਸਾਡੇ ਬੰਦਿਆਂ ਤੇ ਇਹ ਕੰਮ ਅਸੀਂ ਨਹੀਂ ਹੋਣ ਦਿਆਂਗੇ ਸਰ ਕਾਂਗਰਸ ਪਾਰਟੀ ਤੁਹਾਡੀ ਹੈ ਕੋਈ ਪਾਰਟੀ ਕੋਈ ਪਾਰਟੀ ਜਿਹੜੀ ਹੈ ਸਾਮਤ ਤੇ ਕਿਸਦੇ ਵੀ ਆ ਸਕਦੀ ਆਪਾਂ ਨੂੰ ਰੋਕ ਨਹੀਂ ਸਕਦੇ ਸਾਡੀ ਮਾਤ ਤੇ ਕੋਈ ਪਾਰਟੀ ਨਹੀਂ ਹੈ ਸਾਡੀ ਮਾਤ ਤੇ ਕਿਸਾਨ ਮਜ਼ਦੂਰ ਮਲਾਜਮ ਲੋਕ ਆ ਉਹਨਾਂ ਨੂੰ ਆਉਣਾ ਹੀ ਪੈਂਦਾ ਵਾ ਮਹਤ ਦੇਣੀ ਪੈਂਦੀ ਉਹ ਕਰਨ ਕਿ ਉਹ ਆਪਣੀਆਂ ਵੋਟਾਂ ਕਰਕੇ ਦਿੰਦੇ ਨੇ ਬਾਕੀ ਉਹ ਕੇ ਸਾਡੇ ਸਟੇਜ ਤੇ ਨਹੀਂ ਬੋਲ ਸਕਦੇ ਕੁਝ ਨਹੀਂ ਕਰ ਸਕਦੇ ਉਹ ਮਹਤ ਦੇ ਦੇਣ ਪਰ ਸਾਡੀ ਮਹਤ ਕਦੀ ਵੀ ਨਹੀਂ ਕਿਸੇ ਪਾਰਟੀ ਨੂੰ ਹੋਊਗੀ